ਹਵੇਲੀ ਜਿਹੜੀ ਤਿਆਰ ਹੋ ਰਹੀ ਹੈ, ਕਿੰਨਾ ਸਮਾਂ ਜਿਹੜਾ ਲੱਗੇਗਾ, ਕੁਛ ਇਹਦੇ 'ਚ ਹੋਇਆ?
ਇਹਦੇ ਅਸੀਂ ਇੱਕ ਏਜੰਸੀ ਨੂੰ ਜਿਹਨੂੰ ਹਾਇਰ ਕੀਤਾ ਹੈਗਾ, ਉਹਨੇ ਬਹੁਤ ਸਾਰਾ ਕੰਮ ਕੀਤਾ ਹੈਗਾ, ਜਿਵੇਂ ਕਿ ਲਾਲ ਕਿਲ੍ਹਾ ਹੈਗਾ, ਹੋਰ ਬਹੁਤ ਸਾਰੀਆਂ ਇੰਡੀਆ ਦੀਆਂ ਇਮਾਰਤਾਂ ਨੇ ਜਿਨ੍ਹਾਂ ਨੇ ਜਿੱਥੇ ਉਹਨਾਂ ਨੇ ਕੰਮ ਕੀਤਾ ਹੈਗਾ। ਉਹ ਏਜੰਸੀ ਬਹੁਤ ਜਲਦੀ ਇਹ ਸਾਰਾ ਕਾਰਜ ਕਰੇਗੀ, ਪਰ ਸਾਥੋਂ ਦੋ ਸਾਲ ਦਾ ਉਹਨਾਂ ਨੇ ਟਾਈਮ ਲੈਤਾ ਹੈ, ਦੋ ਤੋਂ ਢਾਈ ਸਾਲ ਵੀ ਲੱਗ ਸਕਦੇ ਆ। ਅਤੇ ਇੱਥੇ ਮਿਊਜ਼ੀਅਮ ਵਗੈਰਾ ਅਤੇ ਹੋਰ ਜੋ ਲੋੜੀਂਦੀ ਮਤਲਬ ਕਿ ਜੋ ਲੋਕੀ ਆਇਆ ਕਰੂ, ਇਹ ਮਨੁੱਖ ਮਨੁੱਖੀ ਅਧਿਕਾਰਾਂ ਦੀ ਜਿਹੜੀ ਇਹ ਥਾਂ ਹੈਗੀ ਹੈ, ਸਭ ਤੋਂ ਵੱਡੀ ਹੈ, ਸਭ ਤੋਂ ਵੱਡਾ ਸੁਨੇਹਾ ਜਿਹੜਾ ਉਹ ਦੀਵਾਨ ਟੋਡਰ ਮੱਲ ਦੀ ਹਵੇਲੀ 'ਚੋਂ ਮਿਲਦਾ ਅਤੇ ਇਹਨੂੰ ਅਸੀਂ ਦਰਸਾਉਣ ਦਾ ਇੱਕ ਮਿਊਜ਼ੀਅਮ ਵੀ ਤਿਆਰ ਕਰ।
ਸ਼ਹੀਦੀ ਦਿਹਾੜਾ ਸ਼ੁਰੂ ਹੋਇਆ ਅਤੇ ਜੇਕਰ ਗੱਲ ਕਰੀਏ ਦੀਵਾਨ ਟੋਡਰ ਮੱਲ ਜੀ ਦੀ ਵੀ, ਬਹੁਤ ਵੱਡਾ ਜਿਹੜਾ ਕਿ ਉਹਨਾਂ ਦਾ ਨਾਂ ਇਤਿਹਾਸ ਦੇ ਵਿੱਚ ਆਉਂਦਾ, ਜ਼ਿਕਰ ਹੁੰਦਾ, ਜਿਹੜਾ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੇ ਕਿ ਸੰਸਕਾਰ ਕੀਤਾ ਸੀ। ਕਿਵੇਂ ਦੇਖਦੇ ਹੋ ਸਰ?
ਬਹੁਤ ਵੱਡੀ ਗੱਲ ਹੈ ਜੀ। ਦੀਵਾਨ ਟੋਡਰ ਮੱਲ ਜੀ ਨੇ ਆਪਣਾ ਸਾਰਾ ਕੁਛ ਵਾਰ ਕੇ ਮਨੁੱਖੀ ਅਧਿਕਾਰਾਂ ਦੇ ਉਸ ਪੜਾਅ ਦੀ ਰਾਖੀ ਦੇ ਲਈ ਦੁਨੀਆ ਦੇ ਅੰਦਰ ਆਪਣੇ ਆਪ ਨੂੰ ਲੈ ਕੇ ਆਂਦਾ, ਜਿੱਥੇ ਬਹੁਤ ਲੋਕ ਆਪਣੇ ਆਪ ਨੂੰ ਪਿੱਛੇ ਕਰ ਲੈਂਦੇ ਆ, ਕਿਉਂਕਿ ਠੀਕ ਹੈ ਉਹਨਾਂ ਦੀ ਸ਼ਹਾਦਤ ਬਹੁਤ ਵੱਡੀ ਸ਼ਹਾਦਤ ਹੈ, ਪਰ ਸ਼ਹਾਦਤ ਤੋਂ ਬਾਅਦ ਉਹਨਾਂ ਦੇ ਸਰੀਰ ਉੱਥੇ ਪਏ ਹੋਏ ਸੀਗੇ ਜਿਨ੍ਹਾਂ ਦੀ ਸੰਭਾਲ ਨਹੀਂ ਸੀ ਹੋ ਰਹੀ। ਤਾਂ ਮਨੁੱਖੀ ਸਰੀਰ ਦੀਆਂ ਜਿਹੜੀਆਂ ਅੰਤਮ ਰਸਮਾਂ ਹੈਗੀਆਂ ਨੇ, ਉਹਨਾਂ ਨੂੰ ਨਿਭਾਉਣ ਦੇ ਲਈ ਉਹ ਆਪ ਆਪਣੇ ਆਪ ਨੂੰ ਅੱਗੇ ਲੈ ਕੇ ਆਏ, ਹੈ ਨਾ। ਸੋ ਅਸੀਂ ਉਹਨਾਂ ਦੀ ਕੁਰਬਾਨੀ ਤੋਂ ਪ੍ਰਭਾਵਿਤ ਹਾਂ। ਸਾਰੀ ਸਿੱਖ ਕੌਮ ਸਦਾ ਸਦਾ ਪ੍ਰਭਾਵ ਲੈਂਦੀ ਰਹਿੰਦੀ ਹੈ, ਛੋਟੇ ਸਾਹਿਬਜ਼ਾਦਿਆਂ ਤੋਂ ਸਦਾ ਪ੍ਰਭਾਵ ਲੈਂਦੀ ਰਹਿੰਦੀ ਹੈ, ਮਾਤਾ ਗੁਜਰ ਕੌਰ ਜੀ ਤੋਂ ਸਦਾ ਪ੍ਰਭਾਵਿਤ ਹੁੰਦੀ ਰਹਿੰਦੀ ਹੈ। ਤੇ ਸਾਡੀ ਸਿੱਖ ਕੌਮ ਦੇ ਕੋਲ ਜਿੰਨੀਆਂ ਕੁ ਵਿਰਾਸਤੀ ਇਮਾਰਤਾਂ ਸਨਗੀਆਂ, ਸਮੇਂ ਦੀ ਅਣਦੇਖੀ ਕਰਕੇ ਕਹਿ ਲਈਏ ਜਾਂ ਕਿਸੇ ਵੀ ਕਾਰਨ ਕਰਕੇ ਕਹਿ ਲਈਏ, ਉਹ ਸਾਡੇ ਕੋਲ ਨਹੀਂ ਬਚੀਆਂ।
ਜੀ,
ਦਿਖਾਉਣ ਨੂੰ ਸਾਡੇ ਕੋਲੇ ਆਲੀਸ਼ਾਨ ਇਮਾਰਤਾਂ ਹੋਣਗੀਆਂ, ਪਰ ਪੁਰਾਣਾ ਇਤਿਹਾਸ ਜਿਹੜਾ ਹੈਗਾ ਉਹ ਨਹੀਂ ਹੈਗਾ। ਸੋ ਸਾਡਾ ਯਤਨ ਹੈਗਾ ਕਿ ਅਸੀਂ ਇਸ ਨੂੰ ਪੁਰਾਤਨ ਰੂਪ ਦੇ ਵਿੱਚ ਪ੍ਰੀਜ਼ਰਵ ਕਰੀਏ, ਜਿੰਨੀ ਹੈ ਇਹਨੂੰ ਐਜ਼ it is ਰੱਖਿਆ ਜਾਏ। ਅਤੇ ਅਸੀਂ ਪਰਮਿਸ਼ਨਾਂ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਪੰਜਾਬ ਸਰਕਾਰ ਦੇ ਕੋਲ ਹਰ ਸਮੇਂ ਜਿਹੜਾ ਹੈਗਾ ਜਾਂਦੇ ਹਾਂ, ਕਿਉਂਕਿ ਮੈਂ ਤੁਹਾਡੇ ਧਿਆਨ 'ਚ ਲਿਆਦਾ, ਸਾਰੀ ਸੰਗਤ ਦੇ ਧਿਆਨ 'ਚ ਲਿਆਦਾ, ਕਈ ਵਾਰੀ ਲੋਕਾਂ ਨੂੰ ਇਹ ਹੁੰਦਾ ਕਿ ਸਰਕਾਰ ਇੱਥੇ ਇਨਵੋਲਵ ਕਿਵੇਂ ਆ।
ਜੀ।
ਆਹ ਜਿਹੜੀ ਜਗ੍ਹਾ ਆ ਜਿੱਥੇ ਆਪਾਂ ਬੈਠੇ ਹਾਂ, ਇਹ ਹਵੇਲੀ ਦੀ ਜਗ੍ਹਾ ਆ ਅਤੇ ਕੁਝ ਸੱਜਣਾ ਵੱਲੋਂ ਇਹ ਜਗ੍ਹਾ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੇ ਨਾਮ 'ਤੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਮੈਨੇਜਰ ਦੇ ਰਾਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੌਂਪੀ ਹੋਈ ਆ।
ਜੀ ਹੂੰ
ਅਤੇ ਇਸ ਜਗ੍ਹਾ ਦੇ ਵਿੱਚ ਉਸਰੀ ਹੋਈ ਜਿਹੜੀ ਹਵੇਲੀ ਹੈਗੀ ਆ, ਉਹ ਹਵੇਲੀ ਪੰਜਾਬ ਸਰਕਾਰ ਨੇ ਆਪਣਾ ਇੱਕ ਐਕਟ ਪਾਸ ਕੀਤਾ ਸੀ ਦੋ ਹਜ਼ਾਰ ਨੌ ਦੇ ਵਿੱਚ, ਉਹਨੂੰ ਵਿਰਾਸਤੀ ਇਮਾਰਤ ਘੋਸ਼ਿਤ ਕਰ ਦਿੱਤਾ ਸੀ।
ਜੀ।
ਸੋ ਉਹ ਪੰਜਾਬ ਸਰਕਾਰ ਪੁਰਾਤਨ ਵਿਭਾਗ ਦੇ ਅੰਡਰ ਚਲੀ ਗਈ, ਜਗ੍ਹਾ ਦੀ ਮਾਲਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ।
ਹੂੰ
ਸੋ ਇੱਥੇ ਅਸੀਂ ਕੋਈ ਵੀ ਕੰਮ ਕਰਨਾ ਹੋਵੇ ਤਾਂ ਸਾਨੂੰ ਦੋਵੇਂ ਤਰ੍ਹਾਂ ਤੋਂ ਜਿਹੜੀ ਹੈਗੀ ਆ ਉਹ ਮਨਜ਼ੂਰੀ ਲੈਣੀ ਪੈਂਦੀ।
ਜੇਕਰ ਗੱਲ ਕਰੀਏ ਆਪਾਂ ਜਿਹੜੀਆਂ ਕਿ ਆਪਣੀ ਵਿਰਾਸਤੀ ਚੀਜ਼ਾਂ ਨੇ, ਜਿਹੜੀ ਨੌਜਵਾਨ ਪੀੜ੍ਹੀ ਨੂੰ ਦਿਖਾਉਣੀਆਂ ਨੇ ਕਿ ਇਤਿਹਾਸ ਨਾਲ ਜੋੜਨ ਵਾਲੀਆਂ, ਉਹ ਅੱਜ ਦੇ ਖੰਡਰ ਦਾ ਰੂਪ ਧਾਰਨ ਕਰ ਰਹੇ ਨੇ, ਕਿਉਂ ਕਿਉਂ ਨਹੀਂ ਸਾਂਭਿਆ ਜਾ ਰਿਹਾ ਉਹਨੂੰ ਵਿਰਾਸਤੀ ਚੀਜ਼ਾਂ ਨੂੰ?
ਆ ਪਤਾ ਨਹੀਂ ਜੀ, ਹੁਣ ਇਹਦੇ ਪਿੱਛੇ ਦੇਖੋ, ਅਸੀਂ ਤਾਂ ਸਗੋਂ ਆਪਣੇ ਆਪ ਨੂੰ ਇਸ ਗੱਲ ਲਈ ਭਾਗਾਂ ਵਾਲੇ ਮੰਨਦੇ ਹਾਂ ਕਿ ਸ਼ਾਇਦ ਗੁਰੂ ਸਾਹਿਬ ਨੇ ਸੇਵਾ ਸਾਡੇ ਲਈ ਸੰਭਾਲ ਕੇ ਰੱਖੀ ਹੋਈ ਸੀ, ਕਿਉਂਕਿ ਜਦੋਂ ਤੱਕ ਅਸੀਂ ਇਸ ਸੇਵਾ ਨਾਲ ਜੁੜੇ ਨਹੀਂ ਸੀ ਉਦੋਂ ਤੱਕ ਅਸੀਂ ਟੋਡਰਮੱਲ ਜੀ ਬਾਰੇ ਜਾਣਦੇ, ਪੜ੍ਹਦੇ, ਲੋਕਾਂ ਨੂੰ ਸੁਣਾਉਂਦੇ ਜ਼ਰੂਰ ਸੀ, ਪਰ ਇਹ ਜਗ੍ਹਾ ਨਾਲ, ਇਸ ਹਵੇਲੀ ਨਾਲ ਨਹੀਂ ਸੀ ਜੁੜੇ ਹੋਏ।
ਜੀ। ਹੂੰ
ਜਦੋਂ ਇੱਥੇ ਆ ਕੇ ਪੈਰ ਪਾਏ, ਜਦੋਂ ਇਹ ਜਗ੍ਹਾ ਨੂੰ ਵੇਖਿਆ, ਇਹਦੀ ਹਾਲਤ ਨੂੰ ਵੇਖਿਆ, ਫਿਰ ਸਾਡੀ ਸਾਰਿਆਂ ਦੀ ਰਾਏ ਹੋਈ, ਪ੍ਰਧਾਨ ਜੀ ਨਾਲ ਗੱਲਬਾਤ ਕੀਤੀ, ਲਖਵਿੰਦਰ ਸਿੰਘ ਜੀ ਨਾਲ, ਕਿ ਚਲੋ ਆਪਾਂ ਚਾਰਾਜੋਈ ਕਰਕੇ ਵੇਖੀਏ, ਹੋਰ ਬਹੁਤ ਨੇ ਯਤਨ ਕੀਤਾ ਹਨਾ, ਖੌਰੇ ਗੁਰੂ ਮਹਾਰਾਜ ਨੇ ਸਾਡੀ ਝੋਲੀ ਇਹ ਸੇਵਾ ਪਾਉਣੀ ਹੋਵੇ। ਤਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਸਾਨੂੰ ਤਾਂ ਸਾਰਿਆਂ ਨੂੰ ਆਪੋ ਆਪਣੇ ਘਰੀਂ ਆਪੋ ਆਪਣੇ ਕੰਮਾਂ ਤੇ ਲੱਗਿਆਂ ਨੂੰ ਜਿਵੇਂ ਗੁਰੂ ਮਹਾਰਾਜ ਨੇ ਬਾਂਹ ਤੋਂ ਫੜ ਕੇ ਲਿਆਂਦਾ ਹੋਵੇ ਵੀ ਕਿੱਥੇ ਤੁਸੀਂ ਤੁਰੇ ਫਿਰਦੇ ਹੋ, ਆ ਕੇ ਆਹ ਸੇਵਾ ਕਰੋ ਹਨਾ। ਤਾਂ ਬਿਧ ਆਪਣੇ ਆਪ ਬਣਦੀ ਗਈ, ਢੋਅ ਆਪਣੇ ਆਪ ਢੁਕਦੇ ਗਏ। ਚਲੋ ਸਮੇਂ ਦੇ ਹਿਸਾਬ ਨਾਲ ਜਿਹੜੀਆਂ ਵਿਰਾਸਤਾਂ ਸਾਡੇ ਕੋਲੋਂ ਗਈਆਂ, ਕੋਈ ਕਾਰਨ ਉਹਨਾਂ ਦਾ ਰਿਹਾ ਹੋਊਗਾ ਪਿੱਛੇ ਜਿਸ ਕਰਕੇ ਉਹ ਸਾਡੇ ਕੋਲੋਂ ਚਲੀਆਂ ਗਈਆਂ। ਹਾਲੇ ਵੀ ਜੋ ਕੁਝ ਸਾਡੀ ਕੌਮ ਕੋਲ ਸੁਰੱਖਿਅਤ ਹੈਗਾ, ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਜਿੱਥੇ ਕਿਤੇ ਕੁਛ ਹੈਗਾ ਉਹਨੂੰ ਉੱਥੇ ਸੰਭਾਲ ਲਿਆ ਜਾਵੇ, ਭਾਵੇਂ ਉਹ ਥੋੜ੍ਹਾ ਭਾਵੇਂ ਉਹ ਬਹੁਤਾ, ਜਿੰਨਾ ਵੀ ਪੁਰਾਣੀ ਚੀਜ਼ ਜਿੰਨੀ ਅਸੀਂ ਸੰਭਾਲ ਲਈਏ ਓਨੀ ਹੀ ਸਾਡੇ ਲਈ ਪ੍ਰੇਰਨਾਦਾਇਕ ਹੈਗੀ ਆ। ਕਿਉਂਕਿ ਸਿਆਣੇ ਕਹਿੰਦੇ ਆ ਕਿ ਜਿਹੜਾ ਇਤਿਹਾਸ ਆ ਨਾ, ਉਹ ਸਾਡਾ ਇੱਕ ਫੁੱਟ ਆ ਪਿਛਲਾ ਕਦਮ ਆ, ਅਤੇ ਜਿਹੜਾ ਭਵਿੱਖ ਆ ਉਹ ਸਾਡਾ ਮਤਲਬ ਉਹ ਕਦਮ ਹੈ ਜਿਹਨੇ ਅੱਗੇ ਟਿਕਣਾ ਵਾ। ਤਾਂ ਅਗਲਾ ਕਦਮ ਸਾਡਾ ਬਿਹਤਰ ਹੋਵੇ ਉਹਦੇ ਲਈ ਜ਼ਰੂਰੀ ਹੈ ਕਿ ਸਾਡਾ ਜਿਹੜਾ ਪਿਛਲਾ ਕਦਮ ਹੈ ਉਹ ਸਹੀ ਥਾਂ 'ਤੇ ਟਿਕਿਆ ਹੋਵੇ। ਸੋ ਜੇ ਅਸੀਂ ਇਤਿਹਾਸ ਨੂੰ ਢੰਗ ਨਾਲ ਸੰਭਾਲਿਆ ਹੋਏਗਾ ਤਾਂ ਸਾਡਾ ਭਵਿੱਖ ਆਪਣੇ ਆਪ ਸੋਹਣਾ ਬਣੇਗਾ ਹੈ ਨਾ। ਤਾਂ ਇਹ ਸਾਰੀ ਮਾਨਵਤਾ ਦੇ ਲਈ ਇੱਕ ਪ੍ਰੇਰਨਾ ਸਰੋਤ ਬਣੇਗਾ, ਜਿੱਥੋਂ ਲੋਕੀ ਧਰਮਾਂ ਦੀ ਵੰਡ ਤੋਂ ਉੱਪਰ ਉੱਠ ਕੇ, ਹਰ ਪ੍ਰਕਾਰ ਦੀ ਨਫ਼ਰਤ ਤੋਂ ਉੱਪਰ ਉੱਠ ਕੇ ਇੱਕ ਦੂਜੇ ਦੀ ਸੰਭਾਲ ਦਾ ਸੁਨੇਹਾ ਲੈ ਕੇ ਜਾਇਆ ਕਰਨਗੇ। ਯਤਨ ਸਾਡਾ ਇਹੀ ਹੈ ਕਿ ਇੱਥੇ ਆਉਣ ਦਾ, ਇਸ ਜਗ੍ਹਾ ਨੂੰ ਵੇਖਣ ਦਾ ਭਾਵ ਸਾਡਾ ਇਹ ਨਾ ਹੋਵੇ ਇਕੱਲਾ ਇੱਥੇ ਫੋਟੋ ਖਿਚਾ ਕੇ ਅਤੇ ਰੀਲਾਂ ਬਣਾ ਕੇ ਤੁਰ ਜਾਈਏ ਅਸੀਂ, ਇੰਸਟਾਗ੍ਰਾਮ ਵਗੈਰਾ ਹੋਰ ਚੀਜ਼ਾਂ 'ਤੇ ਪਾਈ ਜਾਈਏ। ਜਿਹੜੀ ਇੱਥੇ ਆਉਣ ਵਾਲੀ ਸੰਗਤ ਹੈ ਉਹਨਾਂ ਦੇ ਵੀ ਚਰਨਾਂ 'ਚ ਅਸੀਂ ਨਿਮਰਤਾ ਨਾਲ ਬੇਨਤੀ ਕਰਦੇ ਹਾਂ ਵੀ ਇਸ ਜਗ੍ਹਾ ਤੋਂ ਪ੍ਰੇਰਨਾ ਲੈ ਕੇ ਜਾਓ। ਇਹ ਉਸ ਗੁਰਮੁਖ ਪਿਆਰੇ ਦੀ ਜਗ੍ਹਾ ਆ ਜਿਹਨੇ ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦਿਆਂ ਲਈ ਔਰ ਮਾਤਾ ਜੀ ਦੇ ਸੰਸਕਾਰ ਦੇ ਲਈ ਆਪਣਾ ਸਭ ਕੁਝ ਨਿਛਾਵਰ ਕਰ ਦਿੱਤਾ ਸੀਗਾ। ਤਾਂ ਆਪਾਂ ਵੀ ਮਾਨਵਤਾ ਲਈ, ਇਨਸਾਨੀਅਤ ਲਈ, ਮਨੁੱਖੀ ਕਦਰਾਂ ਕੀਮਤਾਂ ਲਈ ਬਹੁਤਾ ਨਹੀਂ ਤਾਂ ਥੋੜ੍ਹਾ ਥੋੜ੍ਹਾ ਆਪਣੇ ਵੱਲੋਂ ਤਿਲ ਫੁੱਲ ਯੋਗਦਾਨ ਪਾਉਣਾ ਸ਼ੁਰੂ ਕਰੀਏ।
ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਪੂਜਨੀਕ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਦਿਹਾੜੇ ਜਿੱਥੇ ਕਿ ਪੱਚੀ ਤੋਂ ਸਤਾਈ ਦਸੰਬਰ ਨੂੰ ਸ਼ੁਰੂ ਹੋਣੇ ਨੇ, ਉੱਥੇ ਹੀ ਜੇਕਰ ਗੱਲ ਕਰੀਏ ਦੀਵਾਨ ਟੋਡਰ ਮੱਲ ਜੀ, ਦੀਵਾਨ ਟੋਡਰ ਮੱਲ ਜੀ ਦਾ ਇਤਿਹਾਸ ਦੇ ਵਿੱਚ ਸੁਨਹਿਰੀ ਪੰਨਿਆਂ ਦੇ ਉੱਤੇ ਲਿਖਿਆ ਆ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਇਸ ਇਸ ਸਮੇਂ ਜਹਾਜੀ ਹਵੇਲੀ 'ਤੇ ਮੌਜੂਦ ਆ, ਜਿੱਥੇ ਕਿ ਜਿਹੜੀ ਇਹ ਦੀਵਾਨ ਟੋਡਰ ਮੱਲ ਵਿਰਾਸਤੀ ਫਾਊਂਡੇਸ਼ਨ ਵੱਲੋਂ ਜਿਹੜਾ ਕਿ ਇਸ ਦਾ ਜਿਹੜਾ ਕਿ ਨਵੀਨੀਕਰਨ ਦਾ, ਉਸੇ ਤਰ੍ਹਾਂ ਜਹਾਜੀ ਹਵੇਲੀ ਨੂੰ ਤਿਆਰ ਕਰਨਾ, ਜਿਵੇਂ ਕਿ ਦੀਵਾਨ ਟੋਡਰ ਮੱਲ ਵੱਲੋਂ ਪਹਿਲਾਂ ਇਹ ਪਿਛੋਕੜ ਇਤਿਹਾਸ ਸਮੇਂ ਜਿਹੜੀ ਜਹਾਜੀ ਹਵੇਲੀ ਮੌਜੂਦ ਸੀ, ਉਸ ਤਰ੍ਹਾਂ ਹੀ ਇਹਨੂੰ ਤਿਆਰ ਕੀਤਾ ਜਾ ਰਿਹਾ। ਤੇ ਗੱਲਬਾਤ ਵੀ ਕਰਾਂਗੇ। ਦੀਵਾਨ ਟੋਡਰ ਮੱਲ ਜੀ ਉਹ ਹੋਏ ਸਨ ਜਿਨ੍ਹਾਂ ਵੱਲੋਂ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜਿਹੜੇ ਕਿ ਸੀਰ ਸੀ, ਜਦੋਂ ਕਿ ਮੁਗਲ ਹਕੂਮਤ ਵੱਲੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਵਾ ਕੇ ਸ਼ਹੀਦ ਕਰ ਦਿੱਤਾ ਜਾਂਦਾ, ਤਾਂ ਉਸ ਸਮੇਂ ਜਦੋਂ ਦੀਵਾਨ ਟੋਡਰ ਮੱਲ ਜੀ ਨੂੰ ਇਸ ਦਾ ਪਤਾ ਲੱਗਦਾ ਹੈ ਤਾਂ ਦੀਵਾਨ ਟੋਡਰ ਮੱਲ ਜੀ ਵੱਲੋਂ ਉਹਨਾਂ ਦੇ ਸਰੀਰਾਂ ਨੂੰ ਜਿੱਥੇ ਕਿ ਸੰਸਕਾਰ ਕਰਨ ਲਈ ਮੁਗਲ ਹਕੂਮਤ ਨਾਲ ਗੱਲ ਕਰਦੇ ਹਾਂ ਤਾਂ ਮੁਗਲ ਹਕੂਮਤ ਦੇ ਜਿਹੜੇ ਕਿ ਇੱਥੇ ਵਜੀਦ ਖਾਨ ਸੀ, ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਉਹ ਸੋਨੇ ਦੀਆਂ ਮੋਹਰਾਂ ਲੈਣਗੇ, ਜਿਹੜੀਆਂ ਕਿ ਕਰੀਬ ਅਠੱਤਰ ਅਰਬ ਤੇ ਪੰਜਾਹ ਲੱਖ ਦੀ ਜਿਹੜੀ ਕਿ ਕੀਮਤ ਬਣਦੀ, ਅਠੱਤਰ ਅਰਬ ਪੰਜਾਹ ਲੱਖ ਮੋਹਰਾਂ ਸੀ ਜਿਹੜੀਆਂ ਕਿ ਉਹ ਖੜੀਆਂ ਕਰਨ। ਪਹਿਲਾਂ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮੋਹਰਾਂ ਲਵਾਂਗੇ। ਜਦੋਂ ਉਹਨਾਂ ਦੇ ਮਨ ਦੇ ਵਿੱਚ ਮੁਗਲ ਹਕੂਮਤ ਦੇ ਲਾਲਚ ਆਉਂਦਾ ਤਾਂ ਉਹ ਕਹਿੰਦੇ ਨੇ ਕਿ ਜਿਹੜਾ ਮੋਹਰਾਂ ਖੜੀਆਂ ਕਰਕੇ ਅਸੀਂ ਜ਼ਮੀਨ ਦੇਵਾਂਗੇ। ਤਾਂ ਉਸ ਤੋਂ ਬਾਅਦ ਦੀਵਾਨ ਟੋਡਰਮੱਲ ਜੀ ਵੱਲੋਂ ਆਪਣੀ ਜਿਹੜੀ ਕਿ ਸਾਰੀ ਪੂੰਜੀ ਵੇਚ ਕੇ ਜਿਹੜਾ ਕਿ ਉਹ ਇਕੱਤਰ ਜਿਹੜੀ ਮਾਇਆ ਕੀਤੀ ਜਾਂਦੀ ਹੈ। ਗੱਲਬਾਤ ਕਰਾਂਗੇ ਜਿਹੜੀ ਕਿ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਵੱਲੋਂ ਜਿਹੜਾ ਨਵੀਨੀਕਰਨ ਕੀਤਾ ਜਾ ਰਿਹਾ, ਉਹਨਾਂ ਦੇ ਆਗੂਆਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕਹਿਣਾ ਉਹਨਾਂ ਦਾ, ਕਿ ਭਾਈ ਕਾਨਕੇ ਸਿੰਘ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜੀ ਕਿ ਹੁਣ ਤਿਆਰੀ ਚੱਲ ਰਹੀ ਆ ਤੇ ਕਿਵੇਂ ਪਹਿਲਾਂ ਵੀ ਰੁਕਾਵਟਾਂ ਵੀ ਬੜੀਆਂ ਆਈਆਂ ਨੇ ਤਿਆਰੀ ਕਰਨ ਵੇਲੇ। ਗੱਲਬਾਤ ਕਰਦੇ ਨਾਲ ਭਾਈ ਸਾਹਿਬ ਨਾਲ। ਭਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਲਗਾਤਾਰ ਪੁਰਾਣੇ ਸਮੇਂ ਤੋਂ ਜਿਹੜੇ ਕਿ ਦੀਵਾਨ ਟੋਡਰ ਮੱਲ ਜੀ ਦਾ ਇਤਿਹਾਸ ਦੇ ਵਿੱਚ ਸੁਨਹਿਰੀ ਪੰਨਿਆਂ 'ਤੇ ਨਾਂ ਲਿਖਿਆ ਹੈ ਤੇ ਉਹਨਾਂ ਵੱਲੋਂ ਵੱਡੀ ਸ਼ਹਾਦਤ ਹੋਈ ਹੈ, ਤੇ ਪਿਛਲੇ ਸਮੇਂ ਤੋਂ ਤੁਸੀਂ ਬੇੜਾ ਚੁੱਕਿਆ ਸੀ ਕਿ ਫਾਊਂਡੇਸ਼ਨ ਵੱਲੋਂ ਨਵੀਨੀਕਰਨ ਦਾ, ਕਈ ਰੁਕਾਵਟਾਂ ਵੀ ਆਈਆਂ, ਤੇ ਹੁਣ ਕਿੱਥੋਂ ਤੱਕ ਕੰਮ ਚੜਿਆ ਹੁਣ ਜਿਵੇਂ ਕਿ?
ਇਸ ਵਕਤ ਕੋਈ ਰੁਕਾਵਟ ਨਹੀਂ ਜੀ। ਪਹਿਲਾਂ ਹਾਈ ਕੋਰਟ ਵੱਲੋਂ ਐਨ ਓ ਸੀ ਲੈ ਕੇ ਆਏ, ਉਸ ਤੋਂ ਬਾਅਦ ਪੁਰਾਤਨ ਵਿਭਾਗ ਇਹਦੇ ਵਿੱਚ ਮਤਲਬ ਕਿ ਨਾਲ ਧਿਰ ਹੈ ਅਤੇ ਪੰਜਾਬ ਸਰਕਾਰ ਇਹਦੇ ਨਾਲ ਧਿਰ ਹੈ ਅਤੇ ਐਸ ਜੀ ਪੀ ਸੀ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਨਾਂ 'ਤੇ ਪ੍ਰੋਪਰਟੀ ਹੈ ਸਾਰੀ। ਅਤੇ ਉਸ ਤੋਂ ਬਾਅਦ ਅਸੀਂ ਦੀਵਾਨ ਟੋਡਰ ਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਇੱਕ ਸਾਡਾ ਸੁਪਨਾ ਤੀ ਗੁਰੂ ਮਹਾਰਾਜ ਨੇ ਪੂਰਾ ਕੀਤਾ ਕਿ ਅਸੀਂ ਇਹਨੂੰ ਪ੍ਰੀਜ਼ਰਵ ਕਰ ਸਕੀਏ। ਉਹ ਅਸੀਂ ਇਸ ਦੀ ਜਿਹੜੀ ਤਸਵੀਰ ਹੈ ਉਹ ਬੜੇ ਹੀ ਜੱਦੋ ਜਹਿਦ ਦੇ ਨਾਲ ਬ੍ਰਿਟਿਸ਼ ਲਾਇਬ੍ਰੇਰੀ ਲੰਡਨ ਦੇ ਵਿੱਚੋਂ ਉੱਨੀ ਸੌ ਗਿਆਰਾਂ ਦੀ ਤਸਵੀਰ ਹੈ ਜਿਹੜੀ ਅਸੀਂ ਲੈ ਕੇ ਆਂਦੀ ਹੈ, ਅਤੇ ਜਿਹਨੂੰ ਇੱਥੇ ਮਤਲਬ ਕਿ ਐਲ ਈ ਡੀ 'ਤੇ ਵੀ ਵਾਰ-ਵਾਰ ਸੰਗਤ ਨੂੰ ਦਿਖਾਇਆ ਜਾਵੇਗਾ।
ਜੀ।
ਜੋ ਵੀ ਇਹਦਾ ਨਵੀਨੀਕਰਨ ਹੋਏਗਾ ਉਹ ਸਾਰਾ ਤੱਥਾਂ ਦੇ ਆਧਾਰ 'ਤੇ ਹੋਏਗਾ, ਉਹੀ ਮਟੀਰੀਅਲ, ਉਹੀ ਚੂਨਾ ਅਤੇ ਮਤਲਬ ਕਿ ਸਾਰਾ ਕੁਛ ਇਨ ਇਨ ਬਿਨ ਹੋਏਗਾ, ਨਾ ਕਿ ਕੋਈ ਸੱਜਣ ਇਹ ਨਹੀਂ ਕਹਿ ਸਕੇਗਾ ਕਿ ਇਹਦੀ ਉਸਾਰੀ ਜਾਂ ਦੁਬਾਰੇ ਕੀਤੀ ਗਈ ਹੈ।
ਹੂੰ
ਉਹਨੂੰ ਉਸ ਤਰ੍ਹਾਂ ਜਿਹੜੀ ਪ ਨਾਲ ਲੱਗਦੀ ਹੈ ਉਹਨੂੰ ਉਹਨੂੰ ਵੀ ਨਾਲ ਦੀ ਨਾਲ ਉਵੇਂ ਜਿਵੇਂ ਸਾਂਭਿਆ ਜਾਊਗਾ ਜਿਹੜਾ ਹਿੱਸਾ ਉਸ ਬਚਿਆ ਹੈਗਾ। ਅਤੇ ਬਾਕੀ ਮੈਂ ਬੇਨਤੀ ਕਰਨਾ ਚਾਹੁੰਦਾ ਸੰਗਤ ਨੂੰ ਕਿ ਅਸੀਂ ਇਹਦੇ ਲਈ ਸਿਰਫ ਸਾਡਾ ਦੀਵਾਨ ਟੋਡਰ ਮੱਲ ਫਾਊਂਡੇਸ਼ਨ ਇੱਕ ਪਰਿਵਾਰ ਹੈ, ਉਹ ਪਰਿਵਾਰ ਵੱਲੋਂ ਹੀ ਅਸੀਂ ਸੇਵਾ ਕਰ ਰਹੇ ਹਾਂ ਅਤੇ ਕਿਸੇ ਤਰ੍ਹਾਂ ਦੀ ਕੋਈ ਵੀ ਉਗਰਾਹੀ ਨਹੀਂ ਕੀਤੀ ਜਾਂਦੀ। ਅਸੀਂ ਸੰਗਤ ਨੂੰ ਬੇਨਤੀ ਕਰਾਂਗੇ ਵੀ ਸੰਗਤ ਸੁਚੇਤ ਰਹੇ ਅਤੇ ਕਈ ਵਾਰਾਂ ਕੋਈ ਸੱਜਣ ਦੀ ਭਾ ਆਸ਼ਾ ਹੁੰਦੀ ਹੈ ਵੀ ਮੈਂ ਕੋਈ ਕਾਰਜ ਕਰਨਾ ਹੈਗਾ ਤਾਂ ਉਹ ਸਾਡੇ ਨਾਲ ਗੱਲਬਾਤ ਕਰ ਸਕਦਾ, ਉਹ ਆਪਣੇ ਹੱਥੀਂ ਕੋਈ ਨਾ ਕੋਈ ਪ੍ਰੋਜੈਕਟ ਇੱਥੇ ਕਰਕੇ ਜਾ ਸਕਦਾ ਜੇ ਕਈ ਵਾਰ ਕਿਸੇ ਸੱਜਣ ਦੀ ਕੋਈ ਭਾਵਨਾ ਹੋਵੇ। ਨਹੀਂ ਤਾਂ ਇਹ ਸਾਰਾ ਜਿਹੜਾ ਪੈਸਾ ਹੈਗਾ ਇਹ ਦੀਵਾਨ ਟੋਡਰ ਮੱਲ ਫਾਊਂਡੇਸ਼ਨ ਪਰਿਵਾਰ ਆਪਣੇ ਮਾਈਕ ਸੰਧੂ, ਕਰਨੈਲ ਸੰਧੂ ਅਤੇ ਗਿਆਨ ਸੰਧੂ ਅਤੇ Bahadur Singh U S A, Nirmal Singh Chandi, Mahinder Singh Mehsampur, ਹੋਰ ਬਹੁਤ ਸਾਰੇ ਸੱਜਣ ਨੇ, ਆਪਣੇ ਹਰਬੰਸ ਸਿੰਘ ਜੰਡਾਲੀ ਅਤੇ ਇਸ ਇਸ ਤਰ੍ਹਾਂ ਦੇ ਬਹੁਤ ਸਾਰੇ ਸੱਜਣ ਹੈਗੇ ਆ, ਜੋਗਾ ਸਿੰਘ ਬਾਠ, ਕਿ ਅਸੀਂ ਇਹ ਜਿਹੜੇ ਆਪਣੇ ਆਪਣੇ ਦਸਵੰਧ ਦੇ ਵਿੱਚੋਂ ਅਸੀਂ ਇਹ ਜਿਹੜਾ ਇਹ ਕਾਰਜ ਕਰ ਰਹੇ ਹਾਂ। ਗੁਰੂ ਸਾਹਿਬ ਕਿਰਪਾ ਕਰਨ, ਤੁਸੀਂ ਸਾਡੇ ਲਈ ਅਰਦਾਸ ਕਰਨੀ ਹੈ ਕਿ ਅਸੀਂ ਇਹ ਸੇਵਾ ਨੂੰ ਛੇਤੀ ਨੇਪਰੇ ਚਾੜ੍ਹ ਸਕੀਏ ਅਤੇ ਨਿਰਵਿਘਨਤਾ ਸਹਿਤ ਇਹ ਸੇਵਾ ਨੇਪਰੇ ਚੜ੍ਹੇ।
ਅ, ਭਾਈ ਸਾਹਿਬ, ਜਿਹੜਾ ਕਿ ਇਹ ਹਵੇਲੀ ਜਿਹੜੀ ਤਿਆਰ ਹੋ ਰਹੀ ਹੈ, ਕਿੰਨਾ ਸਮਾਂ ਜਿਹੜਾ ਲੱਗੇਗਾ, ਕੁਛ ਇਹਦੇ 'ਚ ਹੋਇਆ?
ਮਿਹਰਬਾਨੀ। ਇਹਦੇ ਅਸੀਂ ਇੱਕ ਏਜੰਸੀ ਨੂੰ ਜਿਹਨੂੰ ਹਾਇਰ ਕੀਤਾ ਹੈਗਾ, ਉਹਨੇ ਬਹੁਤ ਸਾਰਾ ਕੰਮ ਕੀਤਾ ਹੈਗਾ, ਜਿਵੇਂ ਕਿ ਲਾਲ ਕਿਲ੍ਹਾ ਹੈਗਾ, ਹੋਰ ਬਹੁਤ ਸਾਰੀਆਂ ਇੰਡੀਆ ਦੀਆਂ ਇਮਾਰਤਾਂ ਨੇ ਜਿਨ੍ਹਾਂ ਨੇ ਜਿੱਥੇ ਉਹਨਾਂ ਨੇ ਕੰਮ ਕੀਤਾ ਹੈਗਾ। ਉਹ ਏਜੰਸੀ ਬਹੁਤ ਜਲਦੀ ਇਹ ਸਾਰਾ ਕਾਰਜ ਕਰੇਗੀ, ਪਰ ਸਾਤੋਂ ਦੋ ਸਾਲ ਦਾ ਉਹਨਾਂ ਨੇ ਟਾਈਮ ਲੈਤਾ ਹੈ, ਦੋ ਤੋਂ ਢਾਈ ਸਾਲ ਵੀ ਲੱਗ ਸਕਦੇ ਆ। ਅਤੇ ਇੱਥੇ ਮਿਊਜ਼ੀਅਮ ਵਗੈਰਾ ਅਤੇ ਹੋਰ ਜੋ ਲੋੜੀਂਦੀ, ਮਤਲਬ ਕਿ ਜੋ ਲੋਕੀ ਆਇਆ ਕਰੂ, ਇਹ ਮਨੁੱਖ ਮਨੁੱਖੀ ਅਧਿਕਾਰਾਂ ਦੀ ਜਿਹੜੀ ਇਹ ਥਾਂ ਹੈਗੀ ਹੈ, ਸਭ ਤੋਂ ਵੱਡੀ ਹੈ, ਸਭ ਤੋਂ ਵੱਡਾ ਸੁਨੇਹਾ ਜਿਹੜਾ ਉਹ ਦੀਵਾਨ ਟੋਡਰ ਮੱਲ ਦੀ ਹਵੇਲੀ 'ਚੋਂ ਮਿਲਦਾ, ਅਤੇ ਇਹਨੂੰ ਅਸੀਂ ਦਰਸਾਉਣ ਦਾ ਇੱਕ ਮਿਊਜ਼ੀਅਮ ਵੀ ਤਿਆਰ ਕਰਾਂਗੇ।
ਹੂੰ, ਤੋ ਇਹ ਸਨ ਕਾਹਨ ਸਿੰਘ ਵਾਲਾ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਇੱਥੇ ਮਿਊਜ਼ੀਅਮ ਵੀ ਬਣਾਇਆ ਜਾਵੇਗਾ ਤੇ ਪੁਰਾਣੀ ਦਿੱਖ ਉਸੇ ਤਰ੍ਹਾਂ ਦਿੱਤੀ ਜਾਵੇਗੀ। ਭਾਈ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਕਿ ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਸ਼ਹੀਦੀ ਦਿਹਾੜਾ ਸ਼ੁਰੂ ਹੋਇਆ ਤੇ ਅ, ਜੇਕਰ ਗੱਲ ਕਰੀਏ ਦੀਵਾਨ ਟੋਡਰ ਮੱਲ ਜੀ ਦੀ ਵੀ ਅ, ਬਹੁਤ ਵੱਡਾ ਜਿਹੜਾ ਕਿ ਉਹਨਾਂ ਦਾ ਨਾਂ ਇਤਿਹਾਸ ਦੇ ਵਿੱਚ ਆਉਂਦਾ, ਜ਼ਿਕਰ ਹੁੰਦਾ, ਜਿਹੜਾ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੇ ਕਿ ਸੰਸਕਾਰ ਕੀਤਾ ਸੀ, ਕਿਵੇਂ ਦੇਖਦੇ ਹੋ ਸਰ?
ਬਹੁਤ ਵੱਡੀ ਗੱਲ ਹੈ ਜੀ, ਦੀਵਾਨ ਟੋਡਰ ਮੱਲ ਜੀ ਨੇ ਆਪਣਾ ਸਾਰਾ ਕੁਛ ਵਾਰ ਕੇ ਮਨੁੱਖੀ ਅਧਿਕਾਰਾਂ ਦੇ ਉਸ ਪੜਾਅ ਦੀ ਰਾਖੀ ਦੇ ਲਈ ਦੁਨੀਆ ਦੇ ਅੰਦਰ ਆਪਣੇ ਆਪ ਨੂੰ ਲੈ ਕੇ ਆਂਦਾ, ਜਿੱਥੇ ਬਹੁਤ ਲੋਕ ਆਪਣੇ ਆਪ ਨੂੰ ਪਿੱਛੇ ਕਰ ਲੈਂਦੇ ਆ, ਕਿਉਂਕਿ ਠੀਕ ਹੈ ਉਹਨਾਂ ਦੀ ਸ਼ਹਾਦਤ ਬਹੁਤ ਵੱਡੀ ਸ਼ਹਾਦਤ ਹੈ, ਪਰ ਸ਼ਹਾਦਤ ਤੋਂ ਬਾਅਦ ਉਹਨਾਂ ਦੇ ਸਰੀਰ ਉੱਥੇ ਪਏ ਹੋਏ ਸੀਗੇ ਜਿਨ੍ਹਾਂ ਦੀ ਸੰਭਾਲ ਨਹੀਂ ਸੀ ਹੋ ਰਹੀ। ਤਾਂ ਮਨੁੱਖੀ ਸਰੀਰ ਦੀਆਂ ਜਿਹੜੀਆਂ ਅੰਤਮ ਰਸਮਾਂ ਹੈਗੀਆਂ ਨੇ, ਉਹਨਾਂ ਨੂੰ ਨਿਭਾਉਣ ਦੇ ਲਈ ਉਹ ਆਪ ਆਪਣੇ ਆਪ ਨੂੰ ਅੱਗੇ ਲੈ ਕੇ ਆਏ, ਹੈ ਨਾ। ਸੋ ਅਸੀਂ ਉਹਨਾਂ ਦੀ ਕੁਰਬਾਨੀ ਤੋਂ ਪ੍ਰਭਾਵਿਤ ਹਾਂ। ਸਾਰੀ ਸਿੱਖ ਕੌਮ ਸਦਾ ਸਦਾ ਪ੍ਰਭਾਵ ਲੈਂਦੀ ਰਹਿੰਦੀ ਆ, ਛੋਟੇ ਸਾਹਿਬਜ਼ਾਦਿਆਂ ਤੋਂ ਸਦਾ ਪ੍ਰਭਾਵ ਲੈਂਦੀ ਰਹਿੰਦੀ ਆ, ਮਾਤਾ ਗੁਜਰ ਕੌਰ ਜੀ ਤੋਂ ਸਦਾ ਪ੍ਰਭਾਵਿਤ ਹੁੰਦੀ ਰਹਿੰਦੀ ਆ। ਤਾਂ ਸਾਡਾ ਸਾਰੇ ਜਿੰਨੇ ਵੀ ਅਸੀਂ ਗੁਰਸਿੱਖ ਅੱਜ ਇੱਥੇ ਪਹੁੰਚੇ, ਸਾਡੇ ਪ੍ਰਧਾਨ ਜੀ ਸਰਦਾਰ ਲਖਵਿੰਦਰ ਸਿੰਘ ਕਾਹਨੇ ਕੇ ਹੋਣੀ ਨਾਲ ਨੇ, ਸਾਡੇ ਗੁਰਜਿੰਦਰ ਸਿੰਘ ਛੰਨਾ ਸਾਹਿਬ ਤੇ ਸਾਡੇ ਨਾਲ ਹੈਗੇ ਨੇ ਲਖਵਿੰਦਰ ਸਿੰਘ ਜੀ ਖੱਤਰੀ ਸਾਹਿਬ, ਤੇ ਧੌਲੇ ਤੋਂ ਸਾਡੇ ਨਾਲ ਵੀਰ ਜੀ ਆਏ ਹੈਗੇ ਨੇ। ਸਾਰੇ ਜਿੰਨੀ ਸਾਡੀ ਸੁਸਾਇਟੀ ਹੈਗੀ ਆ ਦੀਵਾਨ ਟੋਡਰ ਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ, ਅਸੀਂ ਦਿਨ ਰਾਤ ਇੱਕ ਕਰਕੇ ਯਤਨ ਵਿੱਚ ਲੱਗੇ ਹੋਏ ਹਾਂ ਕਿ ਇਸ ਹਵੇਲੀ ਨੂੰ ਪ੍ਰੀਜ਼ਰਵ ਕੀਤਾ ਜਾਵੇ।
ਕਿਉਂਕਿ ਸਾਡੀ ਸਿੱਖ ਕੌਮ ਦੇ ਕੋਲ ਜਿੰਨੀਆਂ ਕੁ ਵਿਰਾਸਤੀ ਇਮਾਰਤਾਂ ਸਨਗੀਆਂ, ਸਮੇਂ ਦੀ ਅਣਦੇਖੀ ਕਰਕੇ ਕਹਿ ਲਈਏ ਜਾਂ ਕਿਸੇ ਵੀ ਕਾਰਨ ਕਰਕੇ ਕਹਿ ਲਈਏ, ਉਹ ਸਾਡੇ ਕੋਲ ਨਹੀਂ ਬਚੀਆਂ।
ਜੀ।
ਦਿਖਾਉਣ ਨੂੰ ਸਾਡੇ ਕੋਲੇ ਆਲੀਸ਼ਾਨ ਇਮਾਰਤਾਂ ਹਨਗੀਆਂ, ਪਰ ਪੁਰਾਣਾ ਇਤਿਹਾਸ ਜਿਹੜਾ ਹੈਗਾ ਉਹ ਨਹੀਂ ਹੈਗਾ। ਸੋ ਸਾਡਾ ਯਤਨ ਹੈਗਾ ਕਿ ਅਸੀਂ ਇਸ ਨੂੰ ਪੁਰਾਤਨ ਰੂਪ ਦੇ ਵਿੱਚ ਪ੍ਰੀਜ਼ਰਵ ਕਰੀਏ, ਜਿੰਨੀ ਹੈ ਇਹਨੂੰ ਐਜ਼ it is ਰੱਖਿਆ ਜਾਏ। ਅਤੇ ਅਸੀਂ ਪਰਮਿਸ਼ਨਾਂ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪੰਜਾਬ ਸਰਕਾਰ ਦੇ ਕੋਲ ਹਰ ਸਮੇਂ ਜਿਹੜਾ ਹੈਗਾ ਜਾਂਦੇ ਹਾਂ, ਕਿਉਂਕਿ ਮੈਂ ਤੁਹਾਡੇ ਧਿਆਨ 'ਚ ਲਿਆਦਾ, ਸਾਰੀ ਸੰਗਤ ਦੇ ਧਿਆਨ 'ਚ ਲਿਆਦਾ, ਕਈ ਵਾਰੀ ਲੋਕਾਂ ਨੂੰ ਇਹ ਹੁੰਦਾ ਕਿ ਸਰਕਾਰ ਇੱਥੇ ਇਨਵੋਲਵ ਕਿਵੇਂ ਆ।
ਜੀ।
ਆਹ ਜਿਹੜੀ ਜਗ੍ਹਾ ਆ ਜਿੱਥੇ ਆਪਾਂ ਬੈਠੇ ਹਾਂ, ਇਹ ਹਵੇਲੀ ਦੀ ਜਗ੍ਹਾ ਆ ਅਤੇ ਕੁਝ ਸੱਜਣਾ ਵੱਲੋਂ ਇਹ ਜਗ੍ਹਾ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੇ ਨਾਮ 'ਤੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਮੈਨੇਜਰ ਦੇ ਰਾਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੌਂਪੀ ਹੋਈ ਆ।
ਜੀ। ਹੂੰ।
ਅਤੇ ਇਸ ਜਗ੍ਹਾ ਦੇ ਵਿੱਚ ਉਸਰੀ ਹੋਈ ਜਿਹੜੀ ਹਵੇਲੀ ਹੈਗੀ ਆ, ਉਹ ਹਵੇਲੀ ਪੰਜਾਬ ਸਰਕਾਰ ਨੇ ਆਪਣਾ ਇੱਕ ਐਕਟ ਪਾਸ ਕੀਤਾ ਸੀ ਦੋ ਹਜ਼ਾਰ ਨੌ ਦੇ ਵਿੱਚ, ਉਹਨੂੰ ਵਿਰਾਸਤੀ ਇਮਾਰਤ ਘੋਸ਼ਿਤ ਕਰ ਦਿੱਤਾ ਸੀ।
ਜੀ।
ਸੋ ਉਹ ਪੰਜਾਬ ਸਰਕਾਰ ਪੁਰਾਤਨ ਵਿਭਾਗ ਦੇ ਅੰਡਰ ਚਲੀ ਗਈ, ਜਗ੍ਹਾ ਦੀ ਮਾਲਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ।
ਹੂੰ।
ਸੋ ਇੱਥੇ ਅਸੀਂ ਕੋਈ ਵੀ ਕੰਮ ਕਰਨਾ ਹੋਵੇ ਤਾਂ ਸਾਨੂੰ ਦੋਵੇਂ ਤਰ੍ਹਾਂ ਤੋਂ ਜਿਹੜੀ ਹੈਗੀ ਆ ਉਹ ਮਨਜ਼ੂਰੀ ਲੈਣੀ ਪੈਂਦੀ ਆ। ਤਾਂ ਅਸੀਂ ਆਪਣੇ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਮਾਣਯੋਗ ਪ੍ਰਧਾਨ ਸਾਹਿਬ ਹੋਣਾ ਦਾ, ਜਿਨ੍ਹਾਂ ਨੇ ਸਾਡੇ ਉੱਪਰ ਭਰੋਸਾ ਪ੍ਰਗਟ ਕੀਤਾ ਅਤੇ ਇਹ ਸੇਵਾ ਕਰਨ ਦੇ ਲਈ ਸਾਨੂੰ ਉਹਨਾਂ ਨੇ ਐਗਜ਼ੈਕਟਿਵ ਦੇ ਵਿੱਚ ਮਤਾ ਪਾ ਕੇ ਪ੍ਰਵਾਨਗੀ ਦਿੱਤੀ। ਅਤੇ ਨਾਲ ਹੀ ਅਸੀਂ ਪੂਰਾ ਧੰਨਵਾਦ ਕਰਦੇ ਹਾਂ ਆਪਣੇ ਵੱਲੋਂ, ਸਾਰੀ ਸੰਗਤ ਵੱਲੋਂ, ਸਾਰੀ ਫਾਊਂਡੇਸ਼ਨ ਪਰਿਵਾਰ ਵੱਲੋਂ, ਪੰਜਾਬ ਸਰਕਾਰ ਦਾ, ਜਿਹੜੇ ਸਮੇਂ-ਸਮੇਂ 'ਤੇ ਸਾਡਾ ਸਹਿਯੋਗ ਕਰਦੇ ਆ।
ਜੀ।
ਕਿਸੇ ਪ੍ਰਕਾਰ ਦੀ ਸਾਨੂੰ ਜ਼ਰੂਰਤ ਹੁੰਦੀ ਹੈ ਪਰਮਿਸ਼ਨ ਦੀ ਤਾਂ ਉਹ ਸਾਨੂੰ ਆਪਣੇ ਵਿਭਾਗ ਤੋਂ ਲੈ ਕੇ ਦਿੰਦੇ ਆ ਅਤੇ ਉਹ ਰਲ ਮਿਲ ਕੇ ਜਿਹੜਾ ਸਾਰਾ ਕਾਰਜ ਹੈਗਾ ਉਹ ਫਾਊਂਡੇਸ਼ਨ ਪਰਿਵਾਰ ਦੇ ਵੱਲੋਂ ਕੀਤਾ ਜਾ ਰਿਹਾ ਜੀ ਇੱਥੇ।
ਪ੍ਰਧਾਨ ਜੀ, ਜੇਕਰ ਗੱਲ ਕਰੀਏ ਆਪਾਂ ਜਿਹੜੀਆਂ ਕਿ ਆਪਣੀ ਵਿਰਾਸਤੀ ਚੀਜ਼ਾਂ ਨੇ, ਜਿਹੜੀ ਨੌਜਵਾਨ ਪੀੜ੍ਹੀ ਨੂੰ ਦਿਖਾਉਣੀਆਂ ਨੇ ਕਿ ਇਤਿਹਾਸ ਨਾਲ ਜੋੜਨ ਵਾਲੀਆਂ, ਉਹ ਅੱਜ ਦੇ ਖੰਡਰ ਦਾ ਰੂਪ ਧਾਰਨ ਕਰ ਰਹੇ ਨੇ, ਕਿਉਂ ਕਿਉਂ ਨਹੀਂ ਸਾਂਭਿਆ ਜਾ ਰਿਹਾ ਉਹਨੂੰ ਵਿਰਾਸਤੀ ਚੀਜ਼ਾਂ ਨੂੰ?
ਆ ਪਤਾ ਨਹੀਂ ਜੀ, ਹੁਣ ਇਹਦੇ ਪਿੱਛੇ ਦੇਖੋ, ਅਸੀਂ ਤਾਂ ਸਗੋਂ ਆਪਣੇ ਆਪ ਨੂੰ ਇਸ ਗੱਲ ਲਈ ਭਾਗਾਂ ਵਾਲੇ ਮੰਨਦੇ ਹਾਂ ਕਿ ਸ਼ਾਇਦ ਗੁਰੂ ਸਾਹਿਬ ਨੇ ਸੇਵਾ ਸਾਡੇ ਲਈ ਸੰਭਾਲ ਕੇ ਰੱਖੀ ਹੋਈ ਸੀ, ਕਿਉਂਕਿ ਜਦੋਂ ਤੱਕ ਅਸੀਂ ਇਸ ਸੇਵਾ ਨਾਲ ਜੁੜੇ ਨਹੀਂ ਸੀ ਉਦੋਂ ਤੱਕ ਅਸੀਂ ਟੋਡਰਮੱਲ ਜੀ ਬਾਰੇ ਜਾਣਦੇ, ਪੜ੍ਹਦੇ, ਲੋਕਾਂ ਨੂੰ ਸੁਣਾਉਂਦੇ ਜ਼ਰੂਰ ਸੀ, ਪਰ ਇਹ ਜਗ੍ਹਾ ਨਾਲ, ਇਸ ਹਵੇਲੀ ਨਾਲ ਨਹੀਂ ਸੀ ਜੁੜੇ ਹੋਏ।
ਜੀ। ਹੂੰ।
ਜਦੋਂ ਇੱਥੇ ਆ ਕੇ ਪੈਰ ਪਾਏ, ਜਦੋਂ ਇਹ ਜਗ੍ਹਾ ਨੂੰ ਵੇਖਿਆ, ਇਹਦੀ ਹਾਲਤ ਨੂੰ ਵੇਖਿਆ, ਫਿਰ ਸਾਡੀ ਸਾਰਿਆਂ ਦੀ ਰਾਏ ਹੋਈ, ਪ੍ਰਧਾਨ ਜੀ ਨਾਲ ਗੱਲਬਾਤ ਕੀਤੀ, ਲਖਵਿੰਦਰ ਸਿੰਘ ਜੀ ਨਾਲ, ਕਿ ਚਲੋ ਆਪਾਂ ਚਾਰਾਜੋਈ ਕਰਕੇ ਵੇਖੀਏ, ਹੋਰ ਬਹੁਤ ਨੇ ਯਤਨ ਕੀਤਾ ਹੈ ਨਾ, ਖੌਰੇ ਗੁਰੂ ਮਹਾਰਾਜ ਨੇ ਸਾਡੀ ਝੋਲੀ ਇਹ ਸੇਵਾ ਪਾਉਣੀ ਹੋਵੇ।
ਹੂੰ।
ਤਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਸਾਨੂੰ ਤਾਂ ਸਾਰਿਆਂ ਨੂੰ ਆਪੋ ਆਪਣੇ ਘਰੀਂ, ਆਪੋ ਆਪਣੇ ਕੰਮਾਂ 'ਤੇ ਲੱਗਿਆਂ ਨੂੰ ਜਿਵੇਂ ਗੁਰੂ ਮਹਾਰਾਜ ਨੇ ਬਾਂਹ ਤੋਂ ਫੜ ਕੇ ਲਿਆਂਦਾ ਹੋਵੇ ਵੀ ਕਿੱਥੇ ਤੁਸੀਂ ਤੁਰੇ ਫਿਰਦੇ ਹੋ, ਆ ਕੇ ਆਹ ਸੇਵਾ ਕਰੋ, ਹੈ ਨਾ।
ਹੂੰ।
ਤਾਂ ਬਿੱਧ ਆਪਣੇ ਆਪ ਬਣਦੀ ਗਈ, ਢੋਅ ਆਪਣੇ ਆਪ ਢੁਕਦੇ ਗਏ। ਚਲੋ ਸਮੇਂ ਦੇ ਹਿਸਾਬ ਨਾਲ ਜਿਹੜੀਆਂ ਵਿਰਾਸਤਾਂ ਸਾਡੇ ਕੋਲੋਂ ਗਈਆਂ, ਕੋਈ ਕਾਰਨ ਉਹਨਾਂ ਦਾ ਰਿਹਾ ਹੋਊਗਾ ਪਿੱਛੇ ਜਿਸ ਕਰਕੇ ਉਹ ਸਾਡੇ ਕੋਲੋਂ ਚਲੀਆਂ ਗਈਆਂ। ਹਾਲੇ ਵੀ ਜੋ ਕੁਝ ਸਾਡੀ ਕੌਮ ਕੋਲ ਸੁਰੱਖਿਅਤ ਹੈਗਾ, ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਜਿੱਥੇ ਕਿਤੇ ਕੁਛ ਹੈਗਾ ਉਹਨੂੰ ਉੱਥੇ ਸੰਭਾਲ ਲਿਆ ਜਾਵੇ, ਭਾਵੇਂ ਉਹ ਥੋੜ੍ਹਾ ਭਾਵੇਂ ਉਹ ਬਹੁਤ ਆ, ਜਿੰਨਾ ਵੀ ਹੈ। ਪੁਰਾਣੀ ਚੀਜ਼ ਜਿੰਨੀ ਅਸੀਂ ਸੰਭਾਲ ਲਈਏ ਓਨੀ ਹੀ ਸਾਡੇ ਲਈ ਪ੍ਰੇਰਨਾਦਾਇਕ ਹੈਗੀ ਆ, ਕਿਉਂਕਿ ਸਿਆਣੇ ਕਹਿੰਦੇ ਆ ਕਿ ਜਿਹੜਾ ਇਤਿਹਾਸ ਆ ਨਾ, ਉਹ ਸਾਡਾ ਇੱਕ ਫੁੱਟ ਆ ਪਿਛਲਾ ਕਦਮ ਆ, ਤੇ ਜਿਹੜਾ ਭਵਿੱਖ ਆ ਉਹ ਸਾਡਾ ਮਤਲਬ ਉਹ ਕਦਮ ਹੈ ਜਿਹਨੇ ਅੱਗੇ ਟਿਕਣਾ ਵਾ। ਤਾਂ ਅਗਲਾ ਕਦਮ ਸਾਡਾ ਬਿਹਤਰ ਹੋਵੇ, ਉਹਦੇ ਲਈ ਜ਼ਰੂਰੀ ਹੈ ਕਿ ਸਾਡਾ ਜਿਹੜਾ ਪਿਛਲਾ ਕਦਮ ਹੈ ਉਹ ਸਹੀ ਥਾਂ 'ਤੇ ਟਿਕਿਆ ਹੋਵੇ। ਸੋ ਜੇ ਅਸੀਂ ਇਤਿਹਾਸ ਨੂੰ ਢੰਗ ਨਾਲ ਸੰਭਾਲਿਆ ਹੋਏਗਾ ਤਾਂ ਸਾਡਾ ਭਵਿੱਖ ਆਪਣੇ ਆਪ ਸੋਹਣਾ ਬਣੇਗਾ, ਹੈ ਨਾ। ਤਾਂ ਇਹ ਸਾਰੀ ਮਾਨਵਤਾ ਦੇ ਲਈ ਇੱਕ ਪ੍ਰੇਰਨਾ ਸਰੋਤ ਬਣੇਗਾ, ਜਿੱਥੋਂ ਲੋਕੀ ਧਰਮਾਂ ਦੀ ਵੰਡ ਤੋਂ ਉੱਪਰ ਉੱਠ ਕੇ, ਹਰ ਪ੍ਰਕਾਰ ਦੀ ਨਫ਼ਰਤ ਤੋਂ ਉੱਪਰ ਉੱਠ ਕੇ ਇੱਕ ਦੂਜੇ ਦੀ ਸੰਭਾਲ ਦਾ ਸੁਨੇਹਾ ਲੈ ਕੇ ਜਾਇਆ ਕਰਨਗੇ। ਯਤਨ ਸਾਡਾ ਇਹੀ ਹੈ ਕਿ ਇੱਥੇ ਆਉਣ ਦਾ, ਇਸ ਜਗ੍ਹਾ ਨੂੰ ਵੇਖਣ ਦਾ ਭਾਵ ਸਾਡਾ ਇਹ ਨਾ ਹੋਵੇ ਇਕੱਲਾ ਇੱਥੇ ਫੋਟੋ ਖਿਚਾ ਕੇ ਤੇ ਰੀਲਾਂ ਬਣਾ ਕੇ ਤੁਰ ਜਾਈਏ ਅਸੀਂ, ਇੰਸਟਾਗ੍ਰਾਮ ਵਗੈਰਾ ਹੋਰ ਚੀਜ਼ਾਂ 'ਤੇ ਪਾਈ ਜਾਈਏ। ਜਿਹੜੀ ਇੱਥੇ ਆਉਣ ਵਾਲੀ ਸੰਗਤ ਹੈ ਉਹਨਾਂ ਦੇ ਵੀ ਚਰਨਾਂ 'ਚ ਅਸੀਂ ਨਿਮਰਤਾ ਨਾਲ ਬੇਨਤੀ ਕਰਦੇ ਹਾਂ ਵੀ ਇਸ ਜਗ੍ਹਾ ਤੋਂ ਪ੍ਰੇਰਨਾ ਲੈ ਕੇ ਜਾਓ। ਇਹ ਉਸ ਗੁਰਮੁਖ ਪਿਆਰੇ ਦੀ ਜਗ੍ਹਾ ਆ ਜਿਹਨੇ ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦਿਆਂ ਲਈ ਔਰ ਮਾਤਾ ਜੀ ਦੇ ਸੰਸਕਾਰ ਦੇ ਲਈ ਆਪਣਾ ਸਭ ਕੁਝ ਨਿਛਾਵਰ ਕਰ ਦਿੱਤਾ ਸੀਗਾ। ਤਾਂ ਆਪਾਂ ਵੀ ਮਾਨਵਤਾ ਲਈ, ਇਨਸਾਨੀਅਤ ਲਈ, ਮਨੁੱਖੀ ਕਦਰਾਂ ਕੀਮਤਾਂ ਲਈ ਬਹੁਤਾ ਨਹੀਂ ਤਾਂ ਥੋੜ੍ਹਾ ਥੋੜ੍ਹਾ ਆਪਣੇ ਵੱਲੋਂ ਤਿਲ ਫੁੱਲ ਯੋਗਦਾਨ ਪਾਉਣਾ ਸ਼ੁਰੂ ਕਰੀਏ ਜੀ।
ਸੋ ਇਹ ਦੀਵਾਨ ਟੋਡਰ ਮੱਲ ਜੀ ਜਿਹੜਾ ਕਿ ਆਪਣਾ ਸਾਰਾ ਪ- ਪਰਿਵਾਰ ਵੀ ਵਾਰ ਦਿੱਤਾ ਸੀ, ਕੋਹਲੂ ਵਿੱਚ ਉਹਨਾਂ ਦੇ ਪਰਿਵਾਰ ਨੂੰ ਪੀੜ ਦਿੱਤਾ ਸੀ। ਗੱਲਬਾਤ ਕਰਾਂਗੇ ਤੇ ਭਾਜੀ ਆਰਕੀਟੈਕਟ ਨੇ ਅ, ਜਿਹੜੀ ਕਿ ਇਹ ਬਣ ਰਹੀ ਹੈ ਮੁੜ, ਕਿਹੜੀ ਕੀ ਚੀਜ਼ਾਂ ਦੇ ਅ, ਵਰਤੋਂ ਕੀਤੀ ਜਾ ਰਹੀ ਜਿਹੜੀ ਕਿ ਜੀ ਇਹਦੇ 'ਚ?
इसको फेज़ वाइज पार्ट में डिवाइड किया गया इस पूरे काम को। तो फेज़ वन में हमने इनिशियल रिपोर्ट रेडी की, जिसके दौरान हमने टेस्टिंग आपका E R T test, G P R test किया, जिससे पता चला कि ज़मीन के अंदर क्या क्या चीज़ें मौजूद हैं। Then हमने आर्कोलॉजिकल एक्सकवेशन किया और हमने बाकी जितनी भी बरीड स्ट्रक्चर्स थे उनको प्रिजर्व करने के लिए सुरक्षित रखा। उसके बाद रिटेनिंग वॉल का निर्माण कार्य चालू हुआ, जो पूरा हो चुका है, आप देख रहे होंगे। Then sample एक रेडी किया कि बाउंड्री वॉल पुरानी कैसी बनेगी, तो उसके लिए एक सैंपल रेडी कर दिया। अब परमिशन के लिए हमारे पास जहाज हवेली का एविडेंस है, जो फोटोग्राफ्स उन्नीस सौ ग्यारह की हमने कलेक्ट कर ली है। उसके बिहाफ पे हम इसको पुराने तौर पे पुराने मेथड के तरीके से उसको रीजनरेट करेंगे।
ਜਿਹੜੀ ਵ- ਇਹਦੇ 'ਚ ਵਰਤੋਂ ਇਸ ਤਰ੍ਹਾਂ ਦੀ ਇੱਟਾਂ ਹੋ ਗਈਆਂ, ਜਿਹੜੇ ਮਸਾਲੇ ਹੋ ਗਏ, ਕੀ ਕੀ ਚੀਜ਼ਾਂ ਨੇ ਜਿਹੜੀਆਂ ਕਿ ਉਹ?
इसमें हम लोग अभी पुरानी ब्रिक्स जो थी, सरहिंदी ईंटें थी ईंटें थी वो बाहर लोगों से कलेक्ट कर रहे हैं, खरीद रहे हैं पुरानी, कोई भी नई ईंटा यूज़ नहीं कर रहे हैं, पुराना मेथड यूज़ कर रहे हैं, जिसमें आपका लाइम था उसको हाइड्रेट करके यूज़ करेंगे, सुर्खी हो गया, मोरंग हो गया और आपका गुड़ हो गया, सीरा हो गया, इन सारे केमिकल्स को यूज़ करेंगे पुराने मेथड के थ्रू।
ਹਜੇ ਵੀ ਅ, ਧਰਤੀ ਦੇ ਵਿੱਚ ਕੋਈ ਚੀਜ਼ ਹਜੇ ਵੀ ਪਈ ਦਿਖੀ ਹੈ ਕੋਈ ਜਿਹੜੀ?
हाँ जी, जो जी पी आर टेस्ट किया था उसकी रिपोर्ट के अकॉर्डिंग इसमें चार बाग पैटर्न निकला, जिसको हमने अभी सुरक्षित रखा हुआ है, कवर्ड कर रखा है। और जैसे ही वाटर से वो लॉगिंग की समस्या से निस्तारण ले लेंगे हम लोग, पानी जल भराव की समस्या से, then उसको हम लोगों के लिए दिखाने के लिए उसको प्रिजर्व करके डिस्प्ले करेंगे।
ਸੋ ਜਿਹੜੀ ਕਿ ਸਰਹੱਦੀ ਇੱਟਾਂ ਨਾਲ ਇਸ ਦਾ ਨਵੀਨੀਕਰਨ ਕੀਤਾ ਜਾਊਗਾ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਦਿਖਾਵੇ ਕਿ ਜਿਹੜੀ ਕਿ ਅ, ਅ, ਦੀਵਾਨ ਟੋਡਰ ਮੱਲ ਦੀ ਵਿਰਾਸਤੀ ਫਾਊਂਡੇਸ਼ਨ ਅ, ਵੱਲੋਂ ਇਹ ਜਿਹੜੇ ਕਿ ਇਹਦਾ ਅ, ਨਵੀਨੀਕਰਨ ਕੀਤਾ ਜਾ ਰਿਹਾ। ਤੇ ਤੁਸੀਂ ਦੇਖ ਸਕਦੇ ਹੋ ਕਿ ਪੁਰਾਣੀ ਹਵੇਲੀ ਸੀ, ਦੀਵਾਨ ਟੋਡਰ ਮੱਲ ਜੀ ਵੱਲੋਂ ਆਪਣਾ ਜਿਹੜਾ ਕਿ ਅ, ਛੋਟੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਜੀ ਦਾ ਸੰਸਕਾਰ ਜਦੋਂ ਕੀਤਾ ਸੀ ਤਾਂ ਉਹਨਾਂ ਨਾਲ ਸ- ਆਪਣਾ ਸਾਰਾ ਪਰਿਵਾਰ ਕੋਹਲੂ ਵਿੱਚ ਉਹਨਾਂ ਦਾ ਮੁਗਲ ਹਕੂਮਤ ਵੱਲੋਂ ਪੀੜ ਦਿੱਤਾ ਗਿਆ ਸੀ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕੌਰ ਦੇ ਨਾਲ ਰਜਿੰਦਰ ਸਿੰਘ ਭਾਰਤੀ ਦੀ ਵਿਸ਼ੇਸ਼ ਰਿਪੋਰਟ।